John Deere ਦੇ break ਕਾਹਤੇ ਜ਼ਿਆਦੇ ਲੱਗਦੇ ਆ, ਵੀ ਇੰਨੇ ਜ਼ਿਆਦੇ ਕਾਮਯਾਬ ਕਿਉਂ ਆ? ਇੱਕ ਜਿੰਨਾ ਮਰਜ਼ੀ ਆਪਾਂ ਅੰਦਰਲੀ ਬ੍ਰੇਕ ਤੋਂ ਕੰਮ ਲੈ ਲਈਏ, ਜਿਹੜੇ ਮਰਜ਼ੀ ਇੰਪਲੀਮੈਂਟ ਤੇ ਜਦੋਂ ਆਪਾਂ ਲਗਾਉਣੇ ਆ ਤੇ ਦੋਨੇ ਇਕੱਠੇ ਕਿਵੇਂ ਵਰਕ ਕਰ ਜਾਂਦੇ ਆ, ਕਿੱਦਾਂ ਕੰਮ ਕਹਿਣ ਦਾ ਮਤਲਬ ਕਰ ਜਾਂਦੇ ਆ। ਇੱਕ ਵੀਰ ਨੇ ਪੁੱਛਿਆ ਸੀਗਾ, ਵੀਰੇ ਨੇ, ਮੇਰੇ ਤੋਂ ਵੱਡਾ ਵੀਰ ਆ, ਉਹਨਾਂ ਨੇ ਪੁੱਛਿਆ ਸੀਗਾ ਵੀ ਇਹਦੇ ਹੈਂਡ ਬ੍ਰੇਕ ਕਾਹਤੇ ਨਹੀਂ ਆਉਂਦੇ। ਤੇ ਆਪਾਂ ਇਸ ਟੌਪਿਕ ਤੇ ਅੱਜ ਸਾਰੀ ਗੱਲਬਾਤ ਕਰਾਂਗੇ। ਵੈਸੇ ਤਾਂ ਵੀਰ ਨੇ ਵੀਡੀਓ ਪਾ ਕੇ ਸਾਰੀ ਡਿਟੇਲ 'ਚ ਦੱਸ ਦਿੱਤਾ ਸੀਗਾ ਆਪਣੇ ਕੱਲ੍ਹ ਕਿ ਪਰਸੋਂ, ਤੇ ਮੈਂ ਕਿਹਾ ਚਲੋ ਆਪਾਂ ਵੀ ਆਪਣੇ ਵੀਰਾਂ ਨੂੰ ਦੱਸ ਸਕੀਏ ਜਿੰਨਾ ਕੁ ਹੋ ਸਕਦਾ। ਇਹਦੇ ਬ੍ਰੇਕ ਨਾ ਆ ਤੁਸੀਂ ਪਿਛਲਾ ਹਿੱਸਾ ਦੇਖ ਹੀ ਰਹੇ ਹੋ। ਮੈਂ ਨਾਲ ਨਾ ਦੂਸਰੇ ਟਰੈਕਟਰ ਦਾ ਵੀ ਸ਼ਾਟ ਲਾਉਂਗਾ, ਤੁਸੀਂ ਵੀਡੀਓ 'ਚ ਜੁੜੇ ਰਹੋ। ਇਹਦਾ ਜਿਹੜਾ ਹਿੱਸਾ ਹੈਗਾ ਨਾ ਸਿੱਧਾ ਐਕਸਲਾਂ ਨੂੰ ਸਿੱਧਾ, ਵੀ ਇਹਦੇ ਨਾਲ ਕੋਈ ਐਕਸਟਰਾ ਬ੍ਰੇਕ ਵਾਲਾ ਢਿੱਡ ਜਿਹਾ ਨਹੀਂ ਲੱਗਾ, ਕਿਉਂਕਿ ਮੇਰੀ ਲੈਂਗੁਏਜ ਹੁੰਦੀ ਹੈ ਸਿੱਧੀ ਤੇ ਦੇਸੀ, ਵੀ ਵੀਰਾਂ ਨੂੰ ਛੇਤੀ ਸਮਝ ਆ ਜੇ, ਮੈਂ ਉਸ ਹਿਸਾਬ ਦੇ ਨਾਲ ਤੁਹਾਨੂੰ ਸਮਝਾਊਂਗਾ। ਆਹ ਦੇਖਿਓ, ਜਿੱਥੇ ਆਪਣੇ ਸਾਈਡ ਗੇਅਰ ਹੁੰਦਾ ਹੈ, ਆ ਇੱਥੇ ਨਾ ਆਪਣੇ ਦੂਸਰੇ ਟਰੈਕਟਰਾਂ ਦੇ ਉਹ ਲੱਗੇ ਹੁੰਦੇ ਆ। ਹੁਣ ਲੈਂਗੁਏਜ ਦੇ ਚੱਕਰ 'ਚ ਫੇਰ ਆਪਾਂ ਪੈ ਜਾਣਾ, ਪਰ ਆਪਾਂ ਸਿੱਧਾ ਸਿੱਧਾ ਹੀ ਬੋਲਦੇ ਹਾਂ। ਢਿੱਡ ਜਿਹੇ ਲੱਗੇ ਹੁੰਦੇ ਆ, ਉਹਨਾਂ ਦੇ ਵਿੱਚ ਹੁੰਦੇ ਲੈਦਰ। ਕਹੇ ਆਪਾਂ ਸਾਰੇ ਟਰੈਕਟਰਾਂ ਨੂੰ ਦਿੰਦੇ ਆ ਪਾਵਰ ਬ੍ਰੇਕ, ਪਾਵਰ ਬ੍ਰੇਕ, ਪਰ ਉਹ ਪਾਵਰ ਬ੍ਰੇਕ ਨਹੀਂ ਹੁੰਦੇ। ਤੇਲ ਡੁੱਬੇ ਬ੍ਰੇਕ ਜ਼ਰੂਰ ਹੁੰਦੇ ਆ, ਪਰ ਉਹ ਪਾਵਰ ਬ੍ਰੇਕ ਨਹੀਂ ਆਪਾਂ ਉਹਨਾਂ ਨੂੰ ਕਹਿ ਸਕਦੇ। ਜਿਹੜਾ John Deere ਦੀ ਥਿਊਰੀ ਆ, John Deere ਦਾ ਇੰਜਣ ਬੰਦ ਹੋ ਜੇ ਤੇ ਟਰੈਕਟਰ ਦੇ ਬ੍ਰੇਕ ਨਹੀਂ ਲੱਗਣੇ, ਹਨਾ, ਕਿਉਂਕਿ ਇਹ ਪਾਵਰ ਬ੍ਰੇਕ ਆ, ਇਹਨੂੰ ਆਪਾਂ ਪਾਵਰ ਬ੍ਰੇਕ ਕਹਿ ਸਕਦੇ ਹਾਂ। ਆਹ ਦੇਖ ਲਓ ਤੁਸੀਂ, ਇਹਦਾ ਸਿਸਟਮ ਇਹ ਆ ਵੀ ਇਹਦੇ ਸਟੀਅਰਿੰਗ ਨੂੰ ਵੀ ਜਿਹੜਾ ਤੇਲ ਜਾਣਾ ਉਹ ਵੀ ਪਿਛਲੇ ਹਿੱਸੇ ਤੋਂ ਹੀ ਜਾਣਾ ਸਾਰਾ ਕੁਛ। ਇੰਜਣ ਬੰਦ ਹੋ ਗਿਆ, ਕਹਿਣ ਦਾ ਮਤਲਬ ਪ੍ਰੈਸ਼ਰ ਬੰਦ, ਫਿਰ ਇਹਦੇ ਬ੍ਰੇਕ ਵਰਕ ਨਹੀਂ ਕਰਨੇ। ਫਿਰ ਇਹਦੇ ਬ੍ਰੇਕਾਂ, ਕਿਉਂਕਿ ਵੀਰ ਨੇ ਪੁੱਛਿਆ ਸੀ ਵੀ ਇਹਦੇ ਹੈਂਡ ਬ੍ਰੇਕ ਕਾਹਤੇ ਨਹੀਂ ਗੇ ਲੱਗਦੇ। ਇਹ ਹੈਂਡ ਬ੍ਰੇਕ ਜਦੋਂ ਆਪਾਂ ਹੈਂਡ ਬ੍ਰੇਕ ਮੰਨ ਲਓ ਇਹਦੇ ਲੀਵਰ ਆਪਾਂ ਲਵਾ ਵੀ ਲੈਂਦੇ ਹਾਂ ਜੁਗਾੜਬਾਜੀ ਕਰਕੇ ਬਾਹਰੋਂ ਕਿਸੇ ਵੀਰ ਮਿਸਤਰੀ ਭਾਈ ਤੋਂ, ਆਪਾਂ ਇੰਜਨ ਨੂੰ ਆਫ ਕਰਤਾ, ਉਹ ਪ੍ਰੈਸ਼ਰ ਹੀ ਸਾਰਾ ਓਕੇ ਹੋ ਜਾਣਾ, ਡਾਊਨ ਹੋ ਜਾਣਾ ਤੇ ਬ੍ਰੇਕ ਤਾਂ ਕੰਮ ਕਰਨਾ ਹੀ ਨਹੀਂ। ਆਪਣੀ ਕਿਤੇ ਟਰਾਲੀ ਢਾਲ ਢੂਲ ਤੇ ਖੜ੍ਹੀ ਹੋਈ ਤੇ ਉਹ ਰੁੜ ਜਾਣੀ ਹੈ, ਹਨਾ, ਉਹਦਾ ਕੋਈ ਮਤਲਬ ਨਹੀਂ ਬਣਦਾ। ਇਸ ਕਰਕੇ ਇਹਨੂੰ ਮਤਲਬ ਹੈਂਡ ਬ੍ਰੇਕ ਨਹੀਂ ਆਉਂਦੇ। ਜਿਹੜਾ ਆਪਣਾ ਲੀਵਰ ਦੇ ਵਿੱਚ ਇਹਦੇ ਬ੍ਰੇਕ, ਆਪਾਂ ਬ੍ਰੇਕ ਉਹਨੂੰ ਵੀ ਕਹਿ ਦਿੰਦੇ ਹਾਂ, ਉਹ ਬ੍ਰੇਕ ਨਹੀਂ ਹੈਗੀ ਇਹਦੀ, ਉਹਨੂੰ ਆਪਾਂ ਪਾਰਕਿੰਗ ਗੇਅਰ ਕਹਿ ਦਿੰਦੇ ਹਾਂ। ਉਹ ਗੇਅਰ ਦੇ ਗੁੱਛੇ ਸਾਰੇ ਨੂੰ ਲੌਕ ਕਰ ਦਿੰਦਾ।
ਜਿਹਦੇ ਨਾਲ ਕਿ ਵੀ ਟਰੈਕਟਰ ਆਪਣਾ ਐਨ ਜਕੜਿਆ ਹੀ ਜਾਂਦਾ, ਉਹਦੇ ਉੱਥੇ ਕੋਈ ਪਾਵਰ ਦੀ ਜ਼ਰੂਰਤ ਨਹੀਂ ਹੁੰਦੀ। ਸਾਰੇ ਵੀਰਾਂ ਨੂੰ ਪਤਾ ਹੀ ਹੋਏਗਾ ਵੀ ਗੇਅਰ ਨੂੰ ਪਾਵਰ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਉੱਥੇ ਆਪਾਂ ਪਾਰਕਿੰਗ ਗੇਅਰ ਉਹਨੂੰ ਕਹਿ ਦਿੰਦੇ ਆ। ਇੱਕ ਚੀਜ਼ ਹੋਰ ਮੈਂ ਵੀ ਥੱਲਿਓਂ ਤੁਹਾਨੂੰ ਦਿਖਾਉਂਦਾ ਪਿਆ, ਇਹਦੀਆਂ ਬ੍ਰੇਕਾਂ ਨੂੰ ਕੋਈ ਵੀ ਰੋਡ ਨਹੀਂ ਜਾਂਦੀ ਵੀ। ਇਹ ਟਰੈਕਟਰ ਨਾ ਹੁਣ ਧੋ ਸਵਾਰ ਕੇ ਸਾਈਡ ਤੇ ਲਾਇਆ ਸੀਗਾ ਤੇ ਬੈਟਰੀ ਵੀ ਕੱਢੀ ਆ, ਸ਼ਾਇਦ ਜਦੋਂ ਬੋਨਟ ਮੈਂ ਚੱਕਿਆ ਵੀਰਾਂ ਨੇ ਦੇਖ ਹੀ ਲਈ ਹੋਣੀ ਆ ਵੀ ਇਹਦੇ ਮੈਂ ਤਾਂ ਨਹੀਂ ਸਾਈਡ ਤੇ ਕੱਢਿਆ, ਮੈਂ ਬੈਟਰੀ ਬੂਟਰੀ ਕੱਸਣੀ ਪੈਣੀ ਆ। ਆਹ ਦੇਖਿਓ, ਤੁਹਾਨੂੰ ਮੈਂ ਪਿੱਛੋਂ ਦਿਖਾਉਣਾ, ਇਹਦੇ ਕਿਤੇ ਵੀ ਰੋਡ ਨਹੀਂ ਆਉਂਦੀ ਬ੍ਰੇਕਾਂ ਨੂੰ। ਜਿਹੜਾ ਦੂਸਰੇ ਟਰੈਕਟਰ ਆ ਉਹਨਾਂ ਦੇ ਰੋਡ ਆਉਂਦੀ ਆ, ਵੀ ਉਹਨਾਂ ਦੀ ਥਿਊਰੀ ਕਹਿਣ ਦਾ ਮਤਲਬ ਆਪਾਂ ਪਾਵਰ ਬ੍ਰੇਕ ਨਹੀਂ ਉਹਨੂੰ ਕਹਿ ਸਕਦੇ, ਉਹਨਾਂ ਦੇ ਸਿੱਧੇ ਮੈਨੂਅਲੀ ਕੰਮ ਕਰਦੇ ਆ। ਇਹਦੇ ਪਾਈਪਾਂ ਰਾਹੀਂ ਜਾਂਦਾ ਪ੍ਰੈਸ਼ਰ, ਜਿਹਨੂੰ ਆਪਾਂ ਪਾਵਰ ਕਹਿ ਦਿੰਦੇ ਆ, ਤੇ ਪ੍ਰੈਸ਼ਰ ਵਾਸਤੇ ਪਾਈਪਾਂ ਜਾਂਦੀਆਂ, ਕੋਈ ਰੋਡ ਨਹੀਂ ਜਾਂਦੀ। ਆਹ ਦੇਖ ਲਓ, ਮੈਂ ਉਹੀ ਦਿਖਾਉਂਦਾ ਪਿਆ, ਇਹਦੇ ਹਿੱਸੇ ਤੇ ਕਿਤੇ ਵੀ ਐਕਸਟਰਾ ਬ੍ਰੇਕ ਬੂਸਟਰ ਉਹ ਨਹੀਂ ਲੱਗੇ ਹੋਏ, ਤੇ ਇਸੇ ਕਾਰਨ ਕਰਕੇ ਨਾ ਇਹਦੇ ਬ੍ਰੇਕਾਂ ਨੂੰ ਇੱਕ ਤਾਂ ਹੈਂਡ ਬ੍ਰੇਕ ਨਹੀਂ ਆਉਂਦੀ, ਤੇ ਇੱਕ ਇਹਦੇ ਬ੍ਰੇਕਾਂ 'ਚ ਸੱਚ ਹੋਰ ਕਾਰਨ ਆ ਵੀ ਜ਼ਿਆਦਾ ਕਾਮਯਾਬ ਕਾਹਤੋਂ ਆ। ਕਾਮਯਾਬ ਤਾਂ ਵਾ, ਪਿਛਲੇ ਪਾਸਿਓਂ ਮੈਂ ਤੁਹਾਨੂੰ ਦਿਖਾਉਣਾ, ਇਹਦੇ ਹਿੱਸੇ ਦੇ ਸਿੱਧੇ ਜਿਵੇਂ ਐਕਸਲ ਆ, ਆਹ ਦੇਖਿਓ ਤੁਹਾਨੂੰ ਦਿਸਦੇ ਹੋਣੇ ਸਿੱਧੇ ਐਕਸਲ ਆ, ਐਕਸਲਾਂ ਦੇ ਵਿੱਚ ਇਹਦੇ ਉੱਪਰ ਬ੍ਰੇਕ ਆ। ਇਹਦੇ ਜਿਹੜੇ ਲੈਦਰ ਆ ਨਾ ਸਿੱਧੇ ਐਕਸਲਾਂ ਦੇ ਵਿੱਚ ਆ। ਦੂਸਰੇ ਟਰੈਕਟਰਾਂ ਦੇ ਆਪਾਂ ਕੀ ਦੇਖਦੇ ਆ ਵੀ ਸਾਈਡ ਤੇ ਹੁੰਦੇ ਆ, ਕਿੱਥੇ ਜਾ ਕੇ ਸਾਈਡ ਤੇ ਜ਼ੋਰ ਲੱਗਣਾ ਹਨਾ, ਕਿੱਥੇ ਕਿਸੇ ਚੀਜ਼ ਨੇ ਸਿੱਧਾ ਐਕਸਲਾਂ ਉੱਪਰ ਹੀ ਪਕੜ ਕਰ ਲੈਣੀ। ਉਹਦੇ ਕਰਕੇ ਆ ਵੀ ਮਾੜਾ ਜਿਹਾ ਵੀ ਆਪਾਂ ਜਦੋਂ ਵੀ ਮੋੜਦੇ ਆ ਜਾਂ ਕੁਛ ਕਰਦੇ ਆ, ਕਈ ਵੀਰ ਕਹਿ ਦਿੰਦੇ ਯਾਰ John Deere break ਲਾਏ ਦਬਦਾ, ਉਹ ਦਬਦਾ ਤਾਂ ਹੀ ਆ ਵੀ ਇਹਦੇ ਸਿੱਧੇ ਬ੍ਰੇਕ ਆਪਣੇ ਲੈਦਰ ਸਿੱਧੇ ਆ, ਉਹ ਜਕੜ ਲੈਂਦਾ ਪ੍ਰੈਸ਼ਰ, ਟਰੈਕਟਰ ਨੂੰ ਹਿੱਲਣ ਨਹੀਂ ਦਿੰਦਾ। ਆ ਵੀ ਹੁਣ ਮੈਂ ਦੂਸਰੇ ਟਰੈਕਟਰ ਕੋਲ ਆ ਗਿਆ, ਆਹ ਦੇਖਿਓ, ਆਹ ਸਾਈਡ ਤੇ ਲੱਗੇ ਆ ਨਾ ਇਹਨਾਂ ਦੇ ਢਿੱਡ ਜੇ, ਆਹ ਸਾਈਡ ਤੇ ਇਹ ਇਹਨਾਂ ਦੇ ਬ੍ਰੇਕ ਆ। ਆਹ ਮੈਂ ਪੈਡਲ ਨੱਪ ਕੇ ਵੀ ਤੁਹਾਨੂੰ ਦਿਖਾਊਂਗਾ ਵੀ ਇਹਨਾਂ ਦੇ ਰੋਡ ਜਾਂਦੀ ਆ ਸਿੱਧੀ ਥੱਲੇ। ਰੋਡ ਕੀ ਕਰਦੀ ਆ, ਆਹ ਦੇਖੋ, ਆਹ ਰੋਡ ਗਈ ਸਿੱਧੀ ਆ, ਉਹ ਬ੍ਰੇਕ ਬੂਸਟ ਉਹਦੇ ਵਿੱਚ ਵੀ ਇਦਾਂ ਵਰਕ ਕਰਦੀ ਆ। John Deere ਦੇ ਕੀ ਆ ਵੀ John Deere ਦੇ ਸਿੱਧੀਆਂ ਪਾਈਪਾਂ ਆਉਂਦੀਆਂ ਪ੍ਰੈਸ਼ਰ ਵਾਲੀਆਂ ਤੇ ਪ੍ਰੈਸ਼ਰ ਵਰਕ ਕਰਦਾ ਹਨਾ। ਇਹਦੇ ਬ੍ਰੇਕ ਬੰਨੇ ਵੀ ਤਾਂ ਹੀ ਜਾਂਦੇ ਆ ਵੀ ਆਪਾਂ ਪੈਡਲ ਥੱਲੇ ਨੱਪਿਆ, ਉੱਤੋਂ ਲੀਵਰ ਨਾਲ ਆਪਾਂ ਇਹਨਾਂ ਨੂੰ ਬੰਨ੍ਹ ਸਕਦੇ ਹਾਂ, ਕੋਈ ਹੈ ਹੀ ਰੋਡ ਆ ਹਨਾ, ਵੀ ਤਾਂ ਕਰਕੇ ਆ ਵੀ ਇਹਨਾਂ ਦੇ ਬ੍ਰੇਕਾਂ ਦਾ ਸਿਸਟਮ ਇਹ ਆ। ਮੈਂ ਤੁਹਾਨੂੰ ਸ਼ੋਅ ਚੱਕ ਕੇ ਵੀ ਇਹਦੀ ਦਿਖਾਉਣਾ, ਇਹਨਾਂ ਦੀ ਜਿਹੜੀ ਥਿਊਰੀ ਆ ਪਾਵਰ ਸਟੀਅਰਿੰਗ ਦੀ ਜਾਂ ਜੋ ਵੀ ਆ, ਇਹਦੇ ਕੱਲੀ ਕੱਲੀ ਚੀਜ਼ ਨੂੰ ਅਲੱਗ ਤੇਲ ਆ, ਸਟੀਅਰਿੰਗ ਨੂੰ ਅੱਡ ਆ, ਪਿੱਛੇ ਲਿਫਟ ਦਾ ਤੇ ਉਹਦਾ ਅੱਡ ਆ ਹਨਾ, ਬ੍ਰੇਕਾਂ ਦਾ ਅੱਡ ਆ, ਉਹ ਸਿਸਟਮ ਹੋ ਜਾਂਦਾ। ਜਿਹੜਾ John Deere ਆ, John Deere ਦਾ ਸਿਰਫ ਦੋ ਜਗ੍ਹਾ ਤੇ ਤੇਲ ਹੁੰਦਾ ਆਵੇ, ਇਹਦਾ ਸਟੀਅਰਿੰਗ ਦਾ ਤੇਲ ਆ ਰਿਹਾ। ਜਿਹੜਾ ਆਪਣਾ John Deere ਦੀ ਥਿਊਰੀ ਆ, John Deere ਦੇ ਵਿੱਚ ਇਕੱਲਾ ਇੰਜਨ 'ਚ ਤੇਲ ਪੈਂਦਾ ਤੇ ਪਿਛਲੇ ਹਿੱਸੇ 'ਚ ਹੀ, ਬਾਕੀ ਉਹ ਸਾਰੇ ਕਿਤੇ ਉਹਦਾ ਤੇਲ ਇੱਕ ਹੀ ਮਤਲਬ ਵਰਕ ਕਰਦਾ।
ਸਾਰੇ ਕਿਤੇ। ਮੈਂ ਨਾਲ ਦੀ ਨਾਲ ਤੁਹਾਨੂੰ ਪਾਈਪਾਂ ਦੀ ਫਿਟਿੰਗ, ਜੇ ਮੇਰੇ ਵੀਰਾਂ ਨੂੰ ਸਮਝ ਲੱਗੀ, ਮੈਂ ਦਿਖਾਉਣ ਦੀ ਕੋਸ਼ਿਸ਼ ਤਾਂ ਕਰੀ ਆ, ਪਰ ਨਾ ਸਮੇਂ ਦੀ ਘਾਟ ਕਰਕੇ ਤੇ ਇੱਕ ਨਾ ਇੰਪਲੀਮੈਂਟ ਸਾਰੇ ਸਾਂਭ ਸੰਭਈਏ ਕਰੇ ਹੋਏ ਸੀਗੇ। ਇਹ ਸ਼ੈੱਡ 'ਚ ਖੜਾ ਸੀਗਾ, ਇਹ ਵੀ ਤੰਗ ਜਗ੍ਹਾ ਤੇ ਖੜਾ ਸੀ ਤੇ ਮੇਰੇ ਤੋਂ ਪੂਰੀ ਪ੍ਰੋਪਰ ਵੀਡੀਓ ਬਣੀ ਨਹੀਂ। ਕਿਸੇ ਦਿਨ ਕੋਈ ਚੱਕਰ ਨਹੀਂ, ਤੁਹਾਡਾ ਭਰਾ ਪੂਰੀ ਡਿਟੇਲ 'ਚ ਇਕੱਲੀ ਇਕੱਲੀ ਪਾਈਪ ਤੁਹਾਨੂੰ ਸਮਝਾ ਦਾਂ। ਐਡਾ ਸੂਝਵਾਨ ਤਾਂ ਮੈਂ ਵੀ ਨਹੀਂ, ਵੀਰ ਮੇਰੇ ਤੋਂ ਬਹੁਤ ਵੱਡੇ ਸੂਝਵਾਨ ਵੀਰ ਬੈਠੇ ਆ, ਉਹ ਵੀਰੇ ਨੇ ਬਹੁਤ ਵਧੀਆ ਡਿਟੇਲ 'ਚ ਸਮਝਾਇਆ ਸੀਗਾ। ਵੱਡਾ ਵੀਰ ਆ, ਮੇਰੇ ਤੋਂ ਸੀਨੀਅਰ ਆ, ਪੂਰੀ ਡਿਟੇਲ 'ਚ ਵੀਰ ਨੇ ਵੈਸੇ ਤਾਂ ਸਾਰੀ ਗੱਲਬਾਤ ਸਮਝਾ ਦਿੱਤੀ ਆ। ਤੇ ਕੁਛ ਕੁ ਵੀਰਾਂ ਦੇ ਮੈਨੂੰ ਫੋਨ ਤੇ ਮੈਸੇਜ ਆਏ ਸੀ ਵੀ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਵੀ ਬਣਾ ਲੈਂਦੇ ਹਾਂ ਵੀਡੀਓ, ਗੱਲ ਆ ਕੋਈ। ਆਹ ਦੇਖੋ, ਮੈਂ ਪਿੱਛੋਂ ਫੇਰ ਦਿਖਾਉਣਾ, ਦੋਨੋਂ ਸਾਈਡ ਇਹਦੇ ਆ ਗਏ। ਆਹ ਦੇਖੋ, ਇੱਕ ਇੱਧਰ ਇੱਕ ਉੱਧਰ। ਇਹਦੀ ਬ੍ਰੇਕ ਤਾਂ ਨਹੀਂ ਪੂਰਾ ਵਰਕ ਕਰਦੀ ਵੀ ਐਕਸਲਾਂ ਦੇ ਉੱਪਰ ਸਿੱਧੇ ਲੈਦਰ ਨਹੀਂ ਹੈਗੀ। ਜਦੋਂ ਆਪਾਂ ਬ੍ਰੇਕ ਲਗਾਉਣੇ ਆ ਤੇ ਉਹ ਉੱਪਰੋਂ ਕੰਮ ਕਰੂਗੀ, ਕਿ ਜਾਂ ਸਿੱਧਾ ਐਕਸਲਾਂ ਨੂੰ ਰੋਕ ਲੈਣਾ ਤੇ ਕਿੱਥੇ ਅਗਲੀ ਸਾਈਡ ਤੋਂ ਕੰਮ ਕਰਨਾ, ਹਨਾ, ਵੀ ਸਾਰੇ ਚੀਜ਼ ਨੂੰ ਰੋਕਣਾ, ਉੱਤੇ ਪ੍ਰੈਸ਼ਰ ਜ਼ੋਰ ਤਾਂ ਆਉਂਦਾ ਨਾ। ਫਿਰ ਇਹਦੇ ਲੈਦਰ ਜਦੋਂ ਘਸ ਜਾਂਦੇ ਆ ਤੇ ਆਪਾਂ ਨੂੰ ਪੈਡਲ ਟਾਈਟ ਕਰਨਾ ਪੈਂਦਾ, ਕਿਉਂਕਿ ਜਿਵੇਂ ਜਿਵੇਂ ਇਹਦੇ, ਕਿਉਂਕਿ ਰੋਡ ਸਿਸਟਮ ਆ, ਜਿਵੇਂ ਜਿਵੇਂ ਲੈਦਰ ਘਸੀ ਗਿਆ ਉਹ ਰੋਡ ਨੂੰ ਆਪਾਂ ਟਾਈਟ ਕਰਨਾ ਪੈਣਾ। ਤੇ ਜਿਹੜਾ ਹੈਗਾ John Deere, John Deere ਦੇ ਕੋਈ ਰੋਡ ਹੈ ਹੀ ਨਹੀਂ ਗੀ, johndeere ਦੇ ਹੈਗਾ ਪ੍ਰੈਸ਼ਰ, ਹਨਾ, ਤੇ ਉਹ ਪ੍ਰੈਸ਼ਰ ਨੇ ਆਟੋਮੈਟਿਕ ਹੀ ਆਪਣੀ ਜਗ੍ਹਾ ਤੇ ਆ ਜਾਣਾ ਤੇ ਉਹਦੇ ਤਾਂ ਕੋਈ ਰੋਡ ਦਾ ਕੋਈ ਚੱਕਰ ਹੀ ਹੈ ਨਹੀਂਗਾ। ਜਦੋਂ ਆਪਾਂ ਪੈਡਲ ਪ੍ਰੈਸ ਕਰਾਂਗੇ, ਪ੍ਰੈਸ਼ਰ ਪੂਰਾ ਬਣ ਜਾਣਾ ਤੇ ਉਹਨੇ ਦੋਨੋਂ ਸਾਈਡਾਂ ਤੋਂ ਇੱਕੋ ਜਿਹਾ ਹੀ ਉਹਨੂੰ ਜਕੜ ਲੈਣਾ ਲੈਦਰਾਂ ਨੇ, ਹਨਾ। ਇਹਦੇ ਹੁਣ ਆਹ ਦੇਖੋ ਵੀ ਥੱਲੇ ਰੋਡ ਆ ਤੇ ਰੋਡ ਨੂੰ ਤਾਂ ਜਿਵੇਂ ਜਿਵੇਂ ਬ੍ਰੇਕ ਘਸੀ ਜਾਊਗੀ ਉੱਦਾਂ ਉੱਦਾਂ ਆਪਾਂ ਨੂੰ ਰੋਡ ਨੂੰ ਕੱਸਣਾ ਪਊਗਾ। ਤਾਂ ਕਰਕੇ ਇਹਨਾਂ ਟਰੈਕਟਰਾਂ ਦੀ ਬ੍ਰੇਕ ਥੋੜ੍ਹੀ ਘੱਟ ਵੀ ਆ। ਤੇ ਕਿਸੇ ਚੀਜ਼ ਨੂੰ ਆਪਾਂ ਨਿੰਦਦੇ ਨਹੀਂ, ਸਾਰੇ ਆਪੋ ਆਪਣੀ ਜਗ੍ਹਾ ਵਧੀਆ ਵਾ, ਪਰ ਇੱਕ ਮੈਂ ਗੱਲ ਕਰਦਾ ਵੀ ਇਹਨਾਂ ਦੀ ਥੋੜ੍ਹੀ ਜਿਹੀ ਉਹਦੇ ਨਾਲੋਂ ਘੱਟ ਲੱਗਦੀ ਆ, ਜ਼ਿਆਦੇ ਉਹਨਾਂ ਦੀ ਲੱਗਦੀ ਆ। ਹਾਲੈਂਡ ਦੀ ਵੀ ਥਿਊਰੀ ਹੋਰ ਆ। ਹਾਲੈਂਡ ਦਾ ਬ੍ਰੇਕਿੰਗ ਸਿਸਟਮ ਵੀ ਅੰਦਰਲੇ ਪਾਸਿਓਂ ਡਿਜ਼ਾਈਨ ਆ ਸਾਰਾ, ਉਹਦੀ ਬ੍ਰੇਕ ਵੀ ਤਾਂ ਕਰਕੇ ਥੋੜ੍ਹੀ ਜ਼ਿਆਦਾ ਲੱਗਦੀ ਆ, ਕਾਮਯਾਬ ਆ ਉਹਦੀ ਬ੍ਰੇਕ ਵੀ। ਵੀ ਹਾਲੈਂਡ ਦਾ ਜੇ ਆਪਾਂ ਕਹਿ ਦਈਏ ਸਿਸਟਮ। ਤੇ ਜਿਹੜੇ John Deere 50 HP ਤੋਂ ਥੱਲੇ ਆਉਂਦੇ, ਉਹਨਾਂ ਦੇ ਢਿੱਡ 'ਚ ਇੱਦਾਂ ਹੀ ਹੁੰਦੇ ਆ। ਉਹਨਾਂ ਦੇ ਫਿਰ ਹੈਂਡ ਬ੍ਰੇਕ ਵੀ ਲੱਗਦੀ ਆ, ਸਾਰਾ ਕੁਛ ਹੀ ਹੁੰਦਾ, ਰੋਡ ਵੀ ਹੁੰਦੀ ਆ, ਤਾਂ ਕਰਕੇ ਉਹਨਾਂ ਦੇ ਪਾਵਰ ਬ੍ਰੇਕ ਨਹੀਂ ਆਉਂਦੀ। 5210 ਤੋਂ ਉੱਪਰ ਉੱਪਰ ਆਉਂਦੇ ਆ, 5210 ਦੇ ਵੀ ਆਉਂਦੇ ਆ। ਆਹ ਦੇਖੋ, ਇਹਦੇ ਹੈ ਨਹੀਂ, ਇਹਦੇ ਸਿੱਧਾ ਗੇਅਰ ਆ ਤੇ ਜਾਂ ਇਹਦਾ ਹੋਰ ਸਿਸਟਮ ਆ। ਇਹਦੇ ਸਿੱਧੇ ਲੈਦਰ ਐਕਸਲਾਂ ਦੇ ਵਿੱਚ ਆ ਜਾਂਦੇ ਆ।
ਆਹ ਦੇਖੋ, ਅੱਜ ਇੱਥੇ ਗੋਲ ਜਿਹਾ ਢਿੱਡ ਵੱਡਾ ਸਾਰਾ ਆਪਾਂ ਜਿੱਥੋਂ ਸ਼ੁਰੂ ਹੁੰਦਾ ਆਪਣੇ ਸੀਟ ਦੇ ਥੱਲਿਓਂ ਆਵੇ ਨਟਾਂ ਕੋਲੋਂ, ਇਹਦੇ ਲੈਦਰ ਇੱਥੇ ਆ। ਤੇ ਇੱਥੋਂ ਤੁਸੀਂ ਆਪ ਸਿਆਣੇ ਹੋ, ਜਿੱਥੇ ਚੀਜ਼ ਨੂੰ ਸਿੱਧਾ ਜਕੜ ਲੈਣਾ ਤੇ ਇੱਕ ਹੈ ਪ੍ਰੈਸ਼ਰ, ਕੋਈ ਰੋਡ ਤਾਂ ਤੁਹਾਨੂੰ ਦਿਸ ਨਹੀਂ ਰਹੀ ਵੀ ਜੇ ਕੋਈ ਆਪਾਂ ਅੰਦਰ ਹੀ ਬ੍ਰੇਕ ਲਾਵਾਂਗੇ ਤੇ ਰੋਡ ਨੂੰ ਟਾਈਟ ਕਰਾਂਗੇ, ਹੈ ਹੀ ਪ੍ਰੈਸ਼ਰ ਆ। ਪ੍ਰੈਸ਼ਰ ਇੰਜਨ ਦੇ ਵਿੱਚ ਜਦੋਂ ਬਣਿਆ ਇੱਕੋ ਜਿਹਾ ਬਣਿਆ, ਉਹਨੇ ਪਿੱਛੇ ਕਰਿਆ ਹਨਾ ਪੰਪ ਨੇ ਪ੍ਰੈਸ਼ਰ ਇੱਕੋ ਜਿਹਾ ਬਣਾ ਕੇ ਭੇਜਿਆ ਤੇ ਇੱਕੋ ਜਿਹੀਆਂ ਹੀ ਲੱਗਣੀਆਂ, ਉਦੋਂ ਤਾਂ ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ ਹਨਾ। ਇਹਦੀਆਂ ਬ੍ਰੇਕਾਂ ਤਾਂ ਕਰਕੇ ਜ਼ਿਆਦਾ ਕਾਮਯਾਬ ਆ। ਤੇ ਦਓ ਅੱਗੇ ਆਪਦੇ ਛੋਟੇ ਵੀਰ ਨੂੰ, ਅੱਧੀ ਜਾਣਕਾਰੀ ਰਹਿ ਗਈ ਆ, ਮੈਨੂੰ ਪਤਾ ਪੂਰੀ ਡਿਟੇਲ 'ਚ ਵੀਡੀਓ ਨਹੀਂ ਬਣ ਸਕੀ, ਕੋਈ ਗੱਲ ਨਹੀਂ, ਤੁਹਾਡਾ ਭਰਾ ਫਿਰ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਊਗਾ ਜਲਦੀ, ਜਦੋਂ ਆਪਾਂ ਟਰੈਕਟਰਾਂ ਨੂੰ ਬਾਹਰ ਕੱਢਾਂਗੇ, 'ਚ ਬੈਟਰੀ ਕੱਸਾਂਗੇ। ਤੇ ਪੇਜ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤੁਹਾਡੇ ਸਿਰ ਤੇ ਹੀ ਆ ਤੁਹਾਡਾ ਭਰਾ। ਲਵ you ਆ ਸਾਰਿਆਂ ਨੂੰ, ਲਵ you.